ਸਾਰਗ ਮਹੱਲਾ ਪੰਜਵਾ। ਸਾਚੇ ਸਤਿਗੁਰੂ ਦਾਤਾਰਾ।
ਹੇ ਮਹਾਰਾਜ ਸੱਚੇ ਸਤਿਗੁਰੂ ਜੀ, ਆਪ ਅੰਮ੍ਰਿਤ ਨਾਮ ਦੇ, ਬ੍ਰਹਮ ਗਿਆਨ ਦੇ, ਪ੍ਰੇਮ ਦੇ, ਮੁਕਤ ਦੇ ਦਾਤਾਰਾ ਦਾਤੇ ਹੋ।
ਦਰਸ਼ਨ ਦੇਖ ਸਗਲ ਦੁਖ ਨਾਸਹਿ,
ਹੇ ਸੱਚੇ ਪਾਤਸ਼ਾਹ, ਉਹਦੇ ਦਰਸ਼ਨ ਵੇਖ ਕੇ ਹੀ ਸਾਰੇ ਜੰਮਣ ਮਰਨ ਦੇ ਦੁੱਖ ਨਾਸ ਹੋ ਜਾਂਦੇ ਆ।
ਚਰਨ ਕਮਲ ਬਲਿਹਾਰਾ।
ਆਪ ਜੀ ਦੇ ਪਵਿੱਤਰ ਜੋ ਚਰਨ ਪੂਜਨੀ ਕਵਲਵਤ ਹਨ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਰਹਾਉ ਸਤ ਪਰਮੇਸ਼ਰ ਸਤ ਸਾਧ ਜਨ,
ਹੇ ਮਹਾਰਾਜ ਪਰਮੇਸ਼ਰ ਆਪ ਵੀ ਸਤ ਸਰੂਪ ਹੈ। ਜਿਹੜੇ ਸਤ ਨਿਸ਼ਚੇ ਵਾਲੇ ਸੰਤ ਭਗਤ ਹੈ, ਉਹ ਵੀ ਸਤ ਸਰੂਪ ਹਨ ਤੇਰੇ ਪਿਆਰੇ।
ਨਿਹਚਲ ਹਰ ਕਾ ਨਾਉ।
ਉਹਨਾਂ ਦੇ ਤਾਈਂ ਚਿੱਤ ਨੂੰ ਅਚਲ ਕਰਨ ਵਾਲਾ ਹਰੀ ਦਾ ਨਾਮ ਵੀ ਅਚਲ ਰਹਿਣ ਵਾਲਾ ਹੈ, ਇਹ ਵੀ ਸਤ ਵਸਤੂ ਹੈ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨਾਲ ਚਿੱਤ ਨੂੰ ਅਚਲ ਕੀਤਾ ਹੈ, ਉਹ ਸੰਤ ਵੀ ਸਤ ਹਨ।
ਭਗਤ ਭਾਵਨੀ ਪਾਰ ਬ੍ਰਹਮ ਕੀ,
ਜਿਹੜੀ ਪਾਰਬ੍ਰਹਮ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਨੀ ਹੈ, ਭਾਵਨੀ ਸਰਧਾ ਨਾਲ ਭਗਤੀ ਕਰਨੀ ਹੈ,
ਅਵਨਾਸੀ ਗੁਣ ਗਾਉ।
ਇਸ ਪ੍ਰਕਾਰ ਗੁਣਾਂ ਨੂੰ ਗਾਉਣਾ ਅਵਿਨਾਸੀ ਪਦਵੀ ਦੀ ਪ੍ਰਾਪਤੀ ਹੁੰਦੀ ਹੈ। ਉਸ ਅਵਿਨਾਸੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ।
ਅਗਮ ਅਗੋਚਰ ਮਿਤ ਨਹੀਂ ਪਾਈਐ,
ਉਹ ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਅਗੋਚਰ ਇੰਦਰੀਆਂ ਦੇ ਵਿਸ਼ਿਆਂ ਤੋਂ ਵੀ ਸੁਤੰਤਰ ਹੈ।
ਸਗਲ ਘਟਾਂ ਆਦ ਅਗਮ ਅਗੋਚਰ ਮਿਤ ਨਹੀਂ ਪਾਈਐ,
ਉਸ ਦੀ ਮਰਿਆਦਾ ਸ਼ਾਸਤਰ ਗਿਆਨ ਕਰਕੇ ਨਹੀਂ ਪਾਈ ਜਾਂਦੀ, ਖੜ ਪ੍ਰਮਾਣਾਂ ਦਾ ਵਿਸ਼ਾ ਨਹੀਂ ਹੈ।
ਸਗਲ ਘਟਾਂ ਆਧਾਰ।
ਉਹ ਸਾਰਿਆਂ ਘਟਾਂ ਦਾ ਆਸਰਾ ਰੂਪ ਹੈ ਪਰਮੇਸ਼ਰ।
ਨਾਨਕ ਵਾਹੁ ਵਾਹੁ ਕਹੋ ਤਾ ਕਉ,
ਮਹਾਰਾਜ ਕਹਿੰਦੇ ਉਹਦਾ ਭਜਨ ਇਸ ਤਰ੍ਹਾਂ ਕਰ, ਵਾਹਿਗੁਰੂ ਵਾਹਿਗੁਰੂ ਵਾਹ ਅਚਰਜ ਰੂਪ ਹੈ। ਇਹ ਬਸਮਾਤ ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਉਸ ਨੂੰ ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ, ਇਸ ਪ੍ਰਕਾਰ ਕਹੋ।
ਜਾ ਕਾ ਅੰਤ ਨਾ ਪਾਰ।
ਜਿਸ ਦਾ ਅੰਤ ਆਰ ਪਾਰ ਦਾ ਲੋਕ ਪਰਲੋਕ ਕਰਕੇ ਪਾਇਆ ਨਹੀਂ ਜਾ ਸਕਦਾ ਕਿਸੇ ਦੇ ਪਾਸੋਂ।
ਸਾਰਗ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਮਨ ਮੇਰੈ,
ਸਾਡੇ ਮਨ 'ਚ ਪਾਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਵਿੱਤਰ ਚਰਨ ਕਮਲ ਵਸ ਗਏ ਹਨ।
ਪੂਰ ਰਹਿਓ ਠਾਕੁਰ ਸਭ ਥਾਈ।
ਉਹ ਸਾਰਿਆਂ ਥਾਂ ਸਰਬ ਕਾ ਸੁਆਮੀ ਪੂਰਨ ਵਿਆਪਕ ਹੋ ਰਿਹਾ ਹੈ।
ਨਿਕਟ ਬਸੈ ਸਭ ਨੀਰੈ।
ਸਾਰਿਆਂ ਦੇ ਨੇੜੇ ਹੋ ਕੇ, ਆਤਮਾ ਰੂਪ ਹੋ ਕੇ ਨੇੜੇ ਵਸ ਰਿਹਾ ਹੈ, ਨੇੜੇ ਤੋਂ ਨੇੜੇ ਹੋ ਕੇ।
ਰਹਾਉ ਬੰਧਨ ਤੋਰ RAM ਲਿਵ ਲਾ,
ਇਹ ਸਾਰਿਆਂ ਸ਼ਾਸਤਰਾਂ ਨੇ ਮੇਰਾ ਨਿਰਣਾ ਕੀਤਾ, ਅਤਿਅੰਤ ਨਿਕਟਵਰਤੀ ਹੋ ਕੇ ਵਸ ਰਿਹਾ ਹੈ।
ਰਹਾਉ ਬੰਧਨ ਤੋਰ RAM ਲਿਵ ਲਾਈ।
ਜਿਨ੍ਹਾਂ ਨੇ ਰਾਮ ਵਿੱਚ ਲਿਵ ਲਾਈ ਹੈ, ਉਹਨਾਂ ਦੇ ਹੰਗਤਾ ਮਮਤਾ ਦੇ ਬੰਧਨ ਮਾਰਨ ਤੋੜ ਦਿੱਤੇ ਹਨ।
ਸੰਤ ਸੰਗ ਬਨ ਆਈ।
ਸਤਸੰਗਤ ਦੇ ਨਾਲ ਜਿਨ੍ਹਾਂ ਦੀ ਪ੍ਰੀਤੀ ਬਣ ਆਈ ਹੈ,
ਜਨਮ ਪਦਾਰਥ ਭਇਓ ਪੁਨੀਤਾ।
ਉਹਨਾਂ ਦਾ ਇਹ ਜਨਮ ਪਦਾਰਥ ਮਿਲਿਆ ਸੀ, ਇਹ ਪਵਿੱਤਰ ਹੋ ਗਿਆ ਉਹਨਾਂ ਦਾ ਜਨਮ ਰੂਪੀ ਪਦਾਰਥ।
ਇੱਛਾ ਸਗਲ ਪੁਜਾਈ।
ਉਹਦੀਆਂ ਸਾਰੀਆਂ ਜਿੰਨੀਆਂ ਇੱਛਾ ਸੀ ਉਹ ਸਾਰੀਆਂ ਮਹਾਰਾਜ ਪੂਰੀਆਂ ਕਰ ਦਿੱਤੀਆਂ ਹਨ।
ਜਾ ਕਉ ਕਿਰਪਾ ਕਰੋ ਪ੍ਰਭ ਮੇਰੇ,
ਹੇ ਮੇਰੇ ਪ੍ਰਭੂ ਸਮਰੱਥ, ਜਿਨ੍ਹਾਂ ਪੁਰਖਾਂ ਤੇ ਤੁਸੀਂ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੋ,
ਸੋ ਹਰ ਕਾ ਜਸ ਗਾਵੈ।
ਉਹ ਮਹਾਰਾਜ ਆਪ ਦਾ ਜਸ ਗਾਉਂਦਾ, ਹਰੀ ਆਪ ਦੇ ਜਸ Kirtan ਨੂੰ ਉਹ ਪੁਰਖ ਗਾ ਸਕਦਾ ਹੈ।
ਆਠ ਪਹਿਰ ਗੋਬਿੰਦ ਗੁਣ ਗਾਵੈ,
ਅੱਠੇ ਪਹਿਰ ਗੋਬਿੰਦ ਦੇ ਗੁਣਾਂ ਅਨੁਵਾਦਾਂ ਨੂੰ ਗਾਉਂਦਾ ਹੈ ਜੋ।
ਜਨ ਨਾਨਕ ਸਦ ਬਲ ਜਾਵੈ।
ਸਤਿਗੁਰੂ ਜੀ ਕਹਿੰਦੇ ਸੈਂਕੜੇ ਵਾਰੀ ਉਸ ਤੋਂ ਬਲਿਹਾਰ ਕੁਰਬਾਨ ਜਾਂਦੇ ਹੈ, ਸਦਾ ਮਹਾਰਾਜ ਤੋਂ ਵਾਰਨੇ ਜਾਂਦਾ ਹੈ।
ਸਾਰਗ ਮਹੱਲਾ ਪੰਜਵਾ। ਜੀਵਨ ਤਉ ਗਨੀਐ ਹਰ ਪੇਖਾ।
ਹੇ ਭਾਈ, ਅਸਲ 'ਚ ਮਨੁੱਖਾ ਜਨਮ ਦੀ ਜ਼ਿੰਦਗੀ ਤਾਂ ਤਾਂ ਗਿਣੀਏ ਨਾ ਜੇ ਪਰਮੇਸ਼ਰ ਦੇ ਦਰਸ਼ਨ ਵੇਖ ਲਵੇ। ਜਿੰਨਾ ਚਿਰ ਮਹਾਰਾਜ ਦਰਸ਼ਨ ਨਹੀਂ ਪਾਏ ਮਨੁੱਖਾ ਜਨਮ ਧਾਰ ਕੇ, ਉਹਨਾਂ ਦੀ ਜ਼ਿੰਦਗੀ ਕਾਹਦੀ ਹੈ? ਪੂਰਾ ਜੀਵਨ ਨਹੀਂ ਹੈ, ਉਹ ਅਧੂਰਾ ਹੀ ਜੀਵਨ ਹੈ ਜਿਹੜਾ ਮਨੁੱਖਾ ਜਨਮ ਪਾ ਕੇ ਪਰਮੇਸ਼ਰ ਦੇ ਦਰਸ਼ਨ ਨਹੀਂ ਕਰ ਸਕਦਾ।
ਕਰੋ ਕਿਰਪਾ ਪ੍ਰੀਤਮ ਮਨ ਮੋਹਨ,
ਹੇ ਪ੍ਰੀਤਮ, ਸਾਰਿਆਂ ਦੇ ਪਰਮ ਪ੍ਰੇਮ ਦੇ ਅਸਪਦ, ਹੇ ਸਾਰਿਆਂ ਦੇ ਮਨਾਂ ਨੂੰ ਮੋਹਿਤ ਕਰਨ ਵਾਲੇ ਪਰਮੇਸ਼ਰ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ।
ਫੋਰ ਭਰਮ ਕੀ ਰੇਖਾ।
ਇਹ ਜਿਹੜੀ ਭਰਮ ਦੀ ਮਹਾਰਾਜ ਰੇਖ ਲਕੀਰ ਨਿਕਲੀ ਹੋਈ ਹੈ ਅਵਿਦਿਆ ਰੂਪ, ਇਹ ਫੋਰ ਦੇ ਭੰਨ ਦੇ ਸੱਚੇ ਪਾਤਸ਼ਾਹ, ਇਹ ਫੋਲਿਆਂ ਦੀ ਨਿਆਈ ਹੈ, ਭਰਮ ਦੀ ਰੇਖ ਨਿਕਲੀ ਹੋਈ ਜਿਹੜੀ ਮੇਟੋ।
ਰਹਾਉ। ਕਹਿਤ ਸੁਨਤ ਕਿਛ ਸਾਂਤ ਨਾ ਉਪਜਤ,
ਜਿਹੜਾ ਕਹਿ ਲੈਣਾ ਮੈਂ ਬ੍ਰਹਮ ਹਾਂ, ਸੁਣ ਲੈਣਾ ਚੇਲਿਆਂ ਤੋਂ ਸਾਡੇ ਸੰਤ ਜਿਹੜੇ ਤੱਤਵੇਤੇ ਹੈ, ਬ੍ਰਹਮਵੇਤੇ ਹੈ, ਜਿਉਂ ਕੇ ਤਿਉਂ ਹੈ, ਇਉਂ ਕਹਿਣ ਸੁਣਨ ਨਾਲ ਧੰਨ ਸ਼ਾਂਤੀ ਆਉਂਦੀ। ਜੇ ਆਪਦੀ ਜ਼ਬਾਨੋਂ ਵੀ ਕਹਿ ਲਈਏ ਹਮ ਬ੍ਰਹਮਾਸਮੀ, ਇਉਂ ਸ਼ਾਂਤੀ ਨਹੀਂ ਆ ਸਕਦੀ। ਸੁਣ ਲਈਏ ਚੇਲਿਆਂ ਤੋਂ ਸੰਤ ਹੁਣ ਪੂਰੇ ਹੀ ਬ੍ਰਹਮ ਰੂਪ ਹੀ ਹੈ, ਇਉਂ ਵੀ ਸ਼ਾਂਤੀ ਨਹੀਂ ਆ ਸਕਦੀ। ਜਿੰਨਾ ਚਿਰ ਕਮਾਈ ਨਹੀਂ ਕੀਤੀ ਓਨਾ ਚਿਰ ਸ਼ਾਂਤੀ ਕਿਵੇਂ ਆ ਜਾਏਗੀ?
ਬਿਨ ਵਿਸਾਸ ਕਿਆ ਸੇਖਾਂ।
ਜਿਨ੍ਹਾਂ ਨੂੰ ਮਹਾਰਾਜ ਤੇ ਭਰੋਸਾ ਹੀ ਨਹੀਂ ਆਇਆ, ਉਹ ਸੇਖਾ ਬਕਾਇਆ ਉਹਦੇ ਕੋਲ ਕੀ ਚੀਜ਼ ਹੈ? ਕੁਛ ਵੀ ਨਹੀਂ, ਖਾਲੀ ਹੈ। ਜਿਹਨੂੰ ਭਰੋਸਾ ਨਹੀਂ ਆਇਆ, ਮਹਾਰਾਜ ਸਾਹਿਬ ਦਾ ਨਿਸ਼ਚਾ ਨਹੀਂ ਆਇਆ ਹੈ। ਬਿਨ ਵਿਸਾਸ ਕਿਆ ਸੇਖਾਂ, ਸ਼ੇਖੀਆਂ ਮਾਰਨ ਵਿੱਚ ਐਵੇਂ ਆਪਦੀ ਵਡਿਆਈ ਕਰਨ 'ਚ ਕੀ ਹੈ? ਕੁਝ ਨਹੀਂ ਮਿਲਣਾ। ਬਿਨ ਵਿਚਾਰ ਕਿਆ ਸੇਖਾ, ਲੋਕਾਂ ਨੂੰ ਸਿੱਖਿਆ ਦੇ ਦਿੱਤੀਆਂ, ਚੇਲੇ ਬਣਾ ਲਏ, ਤਾਂ ਕੀ ਮਹਾਰਾਜ ਸਾਹਿਬ ਦੇ
ਬਿਨ ਵਿਸਾਸ ਕਿਆ ਸੇਖਾਂ।
ਬਿਨਾਂ ਭਰੋਸੇ ਤੋਂ ਸੇਖਾ ਸਿੱਖਿਆ ਦੇਣ ਵਿੱਚ ਸ਼ੇਖ ਕਹਾ ਲਿਆ, ਆਪਣੇ ਆਪ ਨੂੰ ਬਿਰਧ ਜਾਤੀਆਂ ਵਾਲਾ ਕਹਾ ਲਿਆ, ਤੇ ਕੀ ਬਣ ਗਿਆ? ਕੁਛ ਨਹੀਂ ਬਣਨਾ। ਬਾਕੀ ਕੋਈ ਚੀਜ਼ ਨਹੀਂ ਜਿਨ੍ਹਾਂ ਨੂੰ ਮਹਾਰਾਜ 'ਤੇ ਭਰੋਸਾ ਨਹੀਂ ਹੈ।
ਪ੍ਰਭੂ ਤਿਆਗ ਆਨ ਜੋ ਚਾਹਤ।
ਜਿਹੜੇ ਪ੍ਰਭੂ ਅਕਾਲ ਪੁਰਖ ਨੂੰ ਛੱਡ ਕੇ ਆਮ ਦ્વੈਤ ਵਾਲੇ ਪਦਾਰਥਾਂ ਨੂੰ ਹੋਰਨਾਂ ਨੂੰ ਚਾਹੁੰਦੇ ਰਹਿੰਦੇ ਹਨ,
ਤਾ ਕੈ ਮੁਖ ਲਾਗੈ ਕਾਲੀਖਾ।
ਉਹਨਾਂ ਦੇ ਮੂੰਹ ਤਾਂ ਭਾਈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿਸ਼ਿਆਂ ਦੇ ਕਲੰਕ ਲੱਗੇ ਰਹਿੰਦੇ, ਕਾਲਸ ਲੱਗੀ ਰਹਿੰਦੀ ਹੈ ਪਾਪਾਂ ਦੀ।
ਜਾ ਕੈ ਰਾਸ ਸਰਬ ਸੁਖ ਸੁਆਮੀ।
ਜਿਸ ਦੇ ਪਾਸ ਰਾਸ ਸਰਧਾ ਹੈ, ਸਾਰਿਆਂ ਦੇ ਸੁੱਖ ਦੇਣ ਵਾਲੇ ਸੁਆਮੀ ਅਕਾਲ ਪੁਰਖ ਦੀ ਰਾਸ ਨਾਮ ਦੀ ਪੂੰਜੀ ਹੈ।
ਆਨ ਨਾ ਮਾਨਤ ਭੇਖਾ।
ਉਹ ਹੋਰ ਭੇਖਾਂ ਨੂੰ ਨਹੀਂ ਮੰਨਦੇ ਭਾਈ, ਉਹ ਪਰਮੇਸ਼ਰ ਦੇ ਲੜ ਲੱਗੇ ਰਹਿੰਦੇ ਹਨ। ਉਹ ਪਰਮੇਸ਼ਰ ਭੇਖਾਂ ਨੂੰ ਨਹੀਂ ਕਿਸੇ ਨੂੰ ਮੰਨਣਾ। ਜਿਨ੍ਹਾਂ ਕੋਲੇ ਸਰਧਾ ਪੂੰਜੀ ਹੈ ਉਹਨਾਂ ਨੂੰ ਪਰਮੇਸ਼ਰ ਪ੍ਰਵਾਨ ਕਰੇਗਾ।
ਨਾਨਕ ਦਰਸ ਮਗਨ ਮਨ ਮੋਹਿਓ।
ਸਤਿਗੁਰੂ ਜੀ ਕਹਿੰਦੇ ਉਸ ਵਾਹਿਗੁਰੂ ਦੇ ਦਰਸ਼ਨਾਂ 'ਚ ਮਸਤ ਹੋ ਕੇ ਹੋ ਗਏ ਆ, ਸਾਡਾ ਮਨ ਮੋਹਿਆ ਗਿਆ ਹੈ।
ਪੂਰਨ ਅਰਥ ਬਸੇਖਾ।
ਇਸ ਪ੍ਰਕਾਰ ਸਾਰੇ ਅਰਥ ਪਦਾਰਥ ਵੀ ਪ੍ਰਾਪਤ ਹੋ ਗਏ, ਅਰਥ ਵਿਚਾਰ ਆਦਿਕ ਵੀ ਸਭ ਪ੍ਰਾਪਤ ਹੋ ਗਏ। ਵਿਸ਼ੇਸ਼ ਕਰਕੇ ਅਰਥ ਪਦਾਰਥ ਬ੍ਰਹਮਾਨੰਦ ਰੂਪ ਪਦਾਰਥ ਨੂੰ ਵਿਸ਼ੇਸ਼ ਕਰਕੇ ਪਾ ਲਿਆ ਹੈ।
ਸਾਰਗ ਮਹੱਲਾ ਪੰਜਵਾ। Simran ਰਾਮ ਕੋ ਇਕ ਨਾਮ।
ਇਹ ਭਾਈ ਜੇ Simran ਕਰਨਾ ਹੈ ਤਾਂ ਇੱਕ ਰਾਮ ਦੇ ਨਾਮ ਦਾ ਹੀ Simran ਮੁੱਖ ਹੈ।
ਕਲਮਲ ਦਗਧ ਹੋਹਿ ਖਿਨ ਅੰਤਰ।
ਜਿਹੜੇ ਕਲਮਲ ਕਰਵਲਾਟ ਪਾਉਣ ਵਾਲੇ ਕਲਯੁਗ ਦੇ ਪਾਪ ਹੈ, ਮੈਲ ਰੂਪ, ਕਲਹ ਲੜਾਈ ਰੂਪ, ਅਵਿਦਿਆ ਰੂਪ, ਮੈਲ ਰੂਪ, ਉਹ ਛਿੰਨ ਦੇ ਵਿੱਚ ਨਾਮ ਰੂਪੀ ਅਗਨੀ ਕਰਕੇ ਸੜ ਜਾਣਗੇ, ਨਾਸ ਹੋ ਜਾਣਗੇ।
ਕੋਟ ਦਾਨ ਇਸਨਾਨ।
ਕਰੋੜਾਂ ਤਾਂ ਦਾਨ ਕਰ ਲਏ, ਕਰੋੜਾਂ ਰੁਪਏ ਦਾਨ ਕਰ ਲਏ, ਕਰੋੜਾਂ ਤੀਰਥਾਂ ਦੇ ਇਸ਼ਨਾਨ ਕਰ ਲਏ, ਜੇ ਮਹਾਰਾਜ Simran ਕਰ ਲਿਆ, ਇਹਨਾਂ ਨਿਸ਼ਚਾ ਕਰ।
ਰਹਾਉ। ਆਨ ਜੰਜਾਰ ਬਿਰਥਾ ਸ਼ਰਮ ਘਾਲਤ।
ਹੋਰ ਜਿਹੜੇ ਐਵੇਂ ਜੰਜਾਲ ਬੰਧਨਾਂ 'ਚ ਪਿਆ ਰਹਿੰਦਾ, ਐਵੇਂ ਵਿਅਰਥ ਹੀ ਸਾਨੂੰ ਤਕਲੀਫਾਂ ਨੂੰ ਘਾਲਤ ਪਾਉਂਦਾ ਰਹਿੰਦਾ, ਥਕਾਵਟਾਂ ਪਾਉਂਦਾ ਰਹਿੰਦਾ ਹੈ।
ਬਿਨ ਹਰ ਫੋਕਟ ਗਿਆਨ।
ਬਿਨਾਂ ਮਹਾਰਾਜ ਤੋਂ ਸਾਰੇ ਗਿਆਨ ਧਿਆਨ ਵੀ ਸਭ ਫੋਕੇ ਹੀ ਹੈ। ਜੇ Simran ਨਹੀਂ ਕਰਦਾ, ਜਿਸ ਪ੍ਰਕਾਰ ਜਿਹਦੇ 'ਚ ਦਾਣਾ ਨਾ ਹੋਵੇ ਫੋਕਟ ਹੁੰਦਾ ਹੈ, ਇਉਂ ਬ੍ਰਹਮ ਮਹਾਰਾਜ ਦਾ ਨਾਮ ਹੈ, ਅਨਾਜ ਦੀ ਨਹੀਂ, ਉਹ ਤੋਂ ਬਿਨਾਂ ਫੋਕੇ ਹੀ ਹੈ ਸਾਰੇ ਗਿਆਨ ਧਿਆਨ ਜਿੰਨੇ ਹਨ।
ਜਨਮ ਮਰਨ ਸੰਕਟ ਤੇ ਛੂਟੈ।
ਉਹ ਛਿੱਲੜ ਦੀ ਨਿਆਈ ਹਨ ਪੁਰਖ, ਉਹਨਾਂ ਨੂੰ ਅਨਾਜ ਦਾਣਾ ਮੁਕਤ ਨਹੀਂ ਪ੍ਰਾਪਤ ਹੁੰਦੀ। ਹਾਂ ਜੀ।
ਜਨਮ ਮਰਨ ਸੰਕਟ ਤੇ ਛੂਟੈ।
ਹੇ ਜੀਵ, ਜੰਮਣ ਮਰਨ ਦੇ ਦੁੱਖਾਂ ਤੋਂ ਤਾਂ ਛੁੱਟ ਸਕੇਗਾ।
ਜਗਦੀਸ਼ ਭਜਨ ਸੁਖ ਧਿਆਨ।
ਜਗਦੀਸ਼ਰ ਜੋ ਜਗ ਦਾ ਈਸ਼ਰ, ਉਹਦਾ ਭਜਨ ਕਰਿਆ ਕਰ ਤੇ ਸੁਖ ਸਰੂਪ ਵਿੱਚ ਧਿਆਨ ਲਾਈ ਰੱਖਿਆ ਕਰ। ਜੋ ਤੇਰਾ ਜਗਦੀਸ਼ ਦੇ ਭਜਨ 'ਚ ਧਿਆਨ ਲੱਗ ਗਿਆ, ਉਹ ਤੈਨੂੰ ਸੁਖ ਸਰੂਪ ਦੀ ਪ੍ਰਾਪਤੀ ਹੋ ਜਾਏਗੀ।
ਤੇਰੀ ਸਰਨ ਪੂਰਨ ਸੁਖ ਸਾਗਰ।
ਬੇਨਤੀ ਕਰ, ਹੇ ਪੂਰਨ ਪਰਮੇਸ਼ਰ, ਹੇ ਸੁਖਾਂ ਦੇ ਸਮੁੰਦਰ, ਸਾਨੂੰ ਤਾਂ ਤੇਰੀ ਸ਼ਰਨ ਹੈ, ਅਸੀਂ ਆਪਦੀ ਓਟ ਲਈ ਹੈ।
ਕਰ ਕਿਰਪਾ ਦੇਵੋ ਦਾਨ।
ਕਿਰਪਾ ਕਰਕੇ ਮਹਾਰਾਜ ਆਪਦੇ ਨਾਮ ਦਾ ਦਾਨ ਸਾਨੂੰ ਬਖਸ਼ੋ, ਅਸੀਂ ਕਿਰਪਾ ਕਰੋ।
ਸਿਮਰ ਸਿਮਰ ਨਾਨਕ ਪ੍ਰਭ ਜੀਵੈ।
ਸਤਿਗੁਰੂ ਜੀ ਕਹਿੰਦੇ ਸਿਮਰਨੇ ਯੋਗ ਜੋ ਪਰਮੇਸ਼ਰ ਪ੍ਰਭੂ ਹੈ, ਉਹਦਾ Simran ਕਰਕੇ ਜਿਉਂਦੇ ਹਾਂ ਅਸੀਂ।
ਬਿਨਸ ਜਾਏ ਅਭਿਮਾਨ।
Simran ਕਰਨੇ ਕਰਕੇ ਜਿਹੜਾ ਹੰਕਾਰ ਹੋਇਆ ਹਿਰਦੇ 'ਚ, ਇਹ ਵੀ ਨਾਸ ਹੋ ਜਾਂਦਾ ਹੈ।
ਸਾਰਗ ਮਹੱਲਾ ਪੰਜਵਾ। ਧੂਰਤ ਸੋਈ ਜੇ ਧੁਰ ਕਉ ਲਾਗੈ।
ਇੱਕ ਨਾਗਾ ਆ ਗਿਆ ਸਾਧ ਸੰਗਤ ਜੀ ਗੁਰੂ ਅਰਜਨ ਸਾਹਿਬ ਦੇ ਪਾਸ, ਤੇ ਇੱਕ ਆ ਗਿਆ ਬਸਤਰਾਂ ਨੂੰ ਪਹਿਰਨ ਵਾਲਾ। ਜਿਸ ਪ੍ਰਕਾਰ ਕਾਪੜੀਆ ਵੀ ਸਾਰੇ ਸਰੀਰ ਨੂੰ ਢੱਕ ਕੇ ਰੱਖੇ, ਬਸਤਰ ਪਹਿਰ ਕੇ ਨੰਗਾ ਨਾ ਕੋਈ ਵੀ ਅੰਗ ਰੱਖੇ। ਉਹ ਮਹਿਮਾ ਕਰਨ ਲੱਗਾ ਕਿ ਜੀ ਪਰਮਾਣੂ ਜਿਹੜੇ ਹੈ ਸਰੀਰ 'ਤੇ ਅਸਰ ਕਰ ਜਾਂਦੇ ਹੈ, ਬਸਤਰਾਂ ਨਾਲ ਢੱਕ ਕੇ ਰੱਖਣਾ ਚਾਹੀਦਾ ਸਰੀਰ ਦੇ ਤਾਂ ਹੀ, ਇਸ ਕਰਕੇ ਸਰੀਰ ਚੰਗਾ ਕਾਇਮ ਪਵਿੱਤਰ ਰਹਿੰਦਾ ਹੈ। ਤੇ ਜਿਹੜਾ ਨਾਗਾ ਕਹਿੰਦਾ ਨੰਗਾ ਹੀ ਆਏ ਆ, ਨੰਗੇ ਹੀ ਜਾਣਾ ਹੈ, ਤੇ ਧੂੜ ਪਾ ਛੱਡੇ ਸਿਰ ਦੇ ਉੱਤੇ, ਹੋਰ ਕੀ ਲੋੜ ਹੈ ਕਰਨ ਦੀ ਕੁਛ। ਤਾਂ ਸੁਣ ਕੇ ਦੋਹਾਂ ਨੂੰ ਉੱਤਰ ਗੁਰੂ ਸਾਹਿਬ ਜੀ ਦਿੰਦੇ ਹਨ।
ਸਾਰਗ ਮਹੱਲਾ ਪੰਜਵਾ। ਧੂਰਤ ਸੋਈ ਜੇ ਧੁਰ ਕਉ ਲਾਗੈ।
ਹੇ ਭਾਈ, ਧੂੜ ਨੂੰ ਧਾਰਨ ਵਾਲਾ ਨਾਗਾ ਉਹੀ ਹੈ ਜਿਹੜਾ ਧੁਰ ਮੁੱਢ ਰੂਪ ਪਰਮੇਸ਼ਰ ਦੇ ਨਾਲ ਜੁੜ ਜੇ, ਉਹਨੂੰ ਤਾਂ ਅਸੀਂ ਧੂੜ ਧਾਰਨ ਵਾਲਾ ਸਮਝਦੇ ਹਾਂ। ਧੂਰਤ ਨਾਮ ਚਤਰ ਦਾ ਵੀ ਹੈ, ਉਹੀ ਚਤਰ ਪੁਰਖ ਹੈ ਜਿਹੜਾ ਧੁਰ ਰੂਪ ਪਰਮੇਸ਼ਰ, ਜੋ ਮੁੱਢ ਰੂਪ ਪਰਮੇਸ਼ਰ ਹੈ, ਉਹਦੇ ਵਿੱਚ ਲੱਗ ਜਾਵੇ, ਉਹੀ ਵਿਦਵਾਨ ਹੈ, ਚਤਰ ਹੈ, ਉਹੀ ਧੂੜ ਨੂੰ ਧਾਰਨ ਵਾਲਾ ਨਾਗਾ ਪਵਿੱਤਰ ਹੈ।
ਸੋਈ ਧੁਰੰਧਰ ਸੋਈ ਬਸੁੰਧਰ।
ਉਹੀ ਭਾਈ ਧੂੜ ਨੂੰ ਧਾਰਨ ਵਾਲਾ ਨਾਗਾ ਹੈ, ਉਹੀ ਬਸੁੰਦਰ ਬਸਤਰਾਂ ਨੂੰ ਪਹਿਨਣ ਵਾਲਾ ਪੁਰਖ ਹੈ।
ਹਰ ਏਕ ਪ੍ਰੇਮ ਰਸ ਪਾਗੈ।
ਜਿਹੜਾ ਹਰੀ ਦੇ ਇੱਕ ਪ੍ਰੇਮ ਰਸ 'ਚ ਰੰਗਿਆ ਜਾਵੇ, ਉਹ ਜੇ ਧੂੜ ਧਾਰਦਾ ਨਾਗਾ ਤਾਂ ਵੀ ਪ੍ਰਵਾਨ ਹੈ। ਨਗਨ ਫਿਰਤ ਰੰਗ ਏਕ ਹੈ, ਉਹ ਸੋਭਾ ਪਾਏ। ਤੇ ਜੇ ਬਸਤਰ ਪਹਿਰਦਾ ਤਾਂ ਵੀ ਪ੍ਰਵਾਨ ਹੈ, ਜੇ ਪਰਮੇਸ਼ਰ ਦਾ ਭਜਨ ਕਰਦਾ ਹੈ। ਇਸ ਪ੍ਰਕਾਰ ਸੋਈ
ਸੋਈ ਧੁਰੰਧਰ ਸੋਈ ਬਸੁੰਧਰ।
ਉਹੀ ਬਸਤਰਾਂ ਨੂੰ ਧਾਰਨ ਵਾਲਾ ਹੈ, ਉਹੀ ਧੁਰੰਤਰ ਧੂੜ ਨੂੰ ਧਾਰਨ ਵਾਲਾ ਸਫਲਾ ਹੈ। ਇਸ ਤਰ੍ਹਾਂ ਸੋਈ ਧੁਰੰਤਰ, ਜਿਹੜਾ ਧਰਤੀ ਨੂੰ ਧੁਰੋਂ ਆਸਰਾ ਦੇਣ ਵਾਲਾ ਹੈ, ਉਸ ਦੀ ਮਰਜ਼ਾਦਾ ਨੂੰ ਜਾਣਨ ਵਾਲਾ, ਭਗਤੀ ਨੂੰ ਵੀ ਉਹੀ ਧੁਰੰਧਰ ਮਰਜ਼ਾਦਾ ਪੁਰਸ਼ੋਤਮ ਪੁਰਖ ਹੈ।
ਸੋਈ ਬਸੁੰਧਰ।
ਅਹੀ ਉਹੀ ਬਸਤਰਾਂ ਨੂੰ ਧਾਰਨ ਵਾਲੇ ਕੌਣ ਹੈ? ਬਸਤਰੀ ਲੋਕ ਜਾਂ ਬਸੁੰਦਰ ਨਾਮ ਧਰਤੀ ਦਾ ਹੈ, ਧਰਤੀ ਨਾਮ ਹੈ ਸਾਧ ਸੰਗਤ ਜੀ ਖੇਮਾ ਦਾ, ਉਹੀ ਖੇਮਾ ਦੇ ਧਾਰਨ ਗੁਣਾਂ ਨੂੰ ਧਾਰਨ ਵਾਲਾ ਪੁਰਖ ਹੈ। ਜਾਂ ਧਰਤੀ ਨਾਮ ਹੈ ਭੂਮਿਕਾ ਦਾ, ਉਹੀ ਗਿਆਨ ਦੀਆਂ ਭੂਮਿਕਾ, ਸੁਵਿੱਛਾ, ਸੁਵਚਾਰਨਾ, ਤਨੂ ਮਾਨਸਾ, ਸਤਵਾ ਪਦ ਆਦਿਕ ਇਹਨਾਂ ਭੂਮਿਕਾ ਨੂੰ ਧਾਰਨ ਵਾਲਾ ਹੈ। ਤੇ ਵਸੁੰਦਰ ਨਾਮ ਧਰਤੀ ਦਾ ਉਹ ਬੁੱਧੀ ਵਾਲਾ ਪੁਰਖ ਹੈ।
ਹਰ ਏਕ ਪ੍ਰੇਮ ਰਸ ਪਾਗੈ।
ਜਿਹੜਾ ਇੱਕ ਹਰੀ ਦੇ ਪ੍ਰੇਮ ਰਸ 'ਚ ਰੰਗਿਆ ਜਾਵੇ, ਉਹੀ ਮਰਜ਼ਾਦਾ ਨੂੰ ਜਾਣਨ ਵਾਲਾ ਧੁਨ ਜੋ ਪਰਮੇਸ਼ਰ ਨੂੰ ਧਾਰਨ ਵਾਲਾ ਹੈ, ਉਹੀ ਭਾਈ ਬੁੱਧੀ ਵਾਲਾ ਪੁਰਖ ਹੈ ਜਿਹੜਾ ਹਰੀ ਦੇ ਇੱਕ ਪ੍ਰੇਮ ਰਸ 'ਚ ਰੰਗਿਆ ਜਾਂਦਾ ਹੈ।
ਰਹਾਉ। ਬਲ ਬਾਂਚ ਕਰੈ ਨਾ ਜਾਣੈ ਲਾਭੈ।
ਜਿਹੜਾ ਕਿਸੇ ਨਾਲ ਬਲ ਜ਼ੋਰ ਨਾਲ ਖੋਹ ਲੈਂਦਾ ਹੈ, ਬੰਜ ਠੱਗੀ ਕਰਦਾ ਕਿਸੇ ਨਾਲ, ਫਰੇਬ ਕਰਦਾ ਹੈ ਤੇ ਪਰਮਾਰਥ ਦੇ ਲਾਭ ਨੂੰ ਉੱਕਾ ਹੀ ਨਹੀਂ ਜਾਣਦਾ।
ਸੋ ਧੂਰਤ ਨਹੀਂ ਮੂੜਾ।
ਉਹ ਭਾਈ ਧੂਰਤ ਨਾਗਾ ਤਾਂ ਨਹੀਂ ਹੋ ਸਕਦਾ, ਉਹ ਧੂੜ ਨੂੰ ਧਾਰਨ, ਉਹ ਤਾਂ ਮੂਰਖ ਹੈ, ਉਹ ਨਹੀਂ ਵਰਾਗ ਵਾਲਾ ਪੁਰਖ ਨਹੀਂ ਵੀ ਧੂੜ ਹੀ ਹੋ ਜਾਣਾ ਸਾਰਿਆਂ ਨੂੰ, ਧੂੜ ਨੂੰ ਧਾਰਨ ਵਾਲਾ ਨਹੀਂ ਹੈ, ਉਹ ਧੂਰਤ ਚਤਰ ਨਹੀਂ ਹੈ, ਉਹ ਤਾਂ ਮੂਰਖ ਹੀ ਹੈ।
ਸਵਾਰਥ ਤਿਆਗ ਅਸਾਰਥ ਰਚਿਓ।
ਉਹ ਸਵੈ ਪ੍ਰਯੋਜਨ ਅਰਥ ਸੀ ਮੁਕਤ ਹੋਣਾ ਤੇ ਆਪਣੇ ਜੀਵਨ ਮੁਕਤੀ ਦੇ ਆਨੰਦ ਨੂੰ ਮਾਣਨਾ, ਇਹ ਸੀ ਇਹਦਾ ਸਵਾਰਥ ਜੀਵ ਦਾ ਅਸਲੀ ਪ੍ਰਯੋਜਨ। ਉਸ ਮਤਲਬ ਨੂੰ ਆਪ ਨੇ ਨੂੰ ਛੱਡ ਕੇ ਅਸਾਰ ਜਿਹਦੇ ਚ ਸਾਰਥ ਸ੍ਰੇਸ਼ਟਤਾ ਹੀ ਕੁਝ ਹੈ ਹੀ ਨਹੀਂ, ਮਾੜਿਆਂ ਕੰਮਾਂ ਵਿੱਚ ਹੀ ਰਚ ਰਿਹਾ ਹੈ।
ਅਸਾਰਥ ਰਚਿਓ। ਨਹਿ ਸਿਮਰੈ ਪ੍ਰਭ ਰੂੜਾ।
ਉਹ ਸੁੰਦਰ ਜੋ ਪ੍ਰਭੂ ਹੈ, ਐਸਾ ਰੂੜਾ ਅਪਵਿੱਤਰ ਹੈ, ਉਹ ਉਸਦਾ Simran ਹੀ ਨਹੀਂ ਕਰਦਾ। ਰੂੜਾ ਸੁੰਦਰ ਜੋ ਪਰਮੇਸ਼ਰ ਹੈ।
ਸੋਈ ਚਤੁਰ ਸਿਆਣਾ ਪੰਡਤ।
ਹੇ ਭਾਈ, ਚਤੁਰ ਵਿਵਹਾਰਾਂ 'ਚ ਤੇ ਸਿਆਣਾ ਸ਼ਾਸਤਰ ਗਿਆਨ 'ਚ ਪੰਡਤ ਤਤਵੇਤਾ ਉਹ ਹੀ ਹੈ।
ਸੋ ਸੂਰਾ ਸੋ ਦਾਨਾ।
ਉਹੀ ਸੂਰਮਾ ਹੈ ਜਿਹੜਾ ਮਨ ਨੂੰ ਜਿੱਤੇ, ਉਹੀ ਦਨਾ ਹੈ ਜਿਹੜਾ ਵਿਕਾਰਾਂ ਤੋਂ ਬਚ ਕੇ ਰਹੇ।
ਸਾਧ ਸੰਗ ਜਿਨ ਹਰ ਹਰ ਜਪਿਓ।
ਜਿਨ੍ਹਾਂ ਨੂੰ ਸਾਧ ਸੰਗਤ 'ਚ ਮਿਲ ਕੇ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਾਪ ਕੀਤਾ ਹੈ,
ਨਾਨਕ ਸੋ ਪਰਵਾਨਾ।
ਉਹ ਸਤਿਗੁਰੂ ਜੀ ਕਹਿੰਦੇ ਪ੍ਰਮਾਣਿਕ ਹੈ ਭਾਈ, ਸਫਲਾ ਹੈ, ਉਹੀ ਨਾਗਾ ਹੈ, ਉਹੀ ਬਸਰਾਂ ਨੂੰ ਧਾਰਨ ਵਾਲਾ ਹੈ, ਉਹੀ ਚਤਰ ਹੈ ਤੇ ਉਹੀ ਸੂਰਮਾ ਹੈ, ਉਹੀ ਦਨਾ ਹੈ, ਅਕਲ ਵਾਲਾ ਹੈ, ਜੋ ਮਹਾਰਾਜ ਸਾਹਿਬ ਦੇ ਪਰਮੇਸ਼ਰ ਦੇ ਨਾਮ ਦਾ ਜਾਪ ਕਰਨ ਵਾਲਾ ਉਹ ਦਰਗਾਹ 'ਚ ਪ੍ਰਮਾਣਿਕ ਹੈ। ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਪਵਿੱਤਰ ਉਪਦੇਸ਼ ਬਖਸ਼ਿਆ ਸਾਧ ਸੰਗਤ ਜੀ।
ਸੋਈ ਚਤੁਰ ਸਿਆਣਾ ਪੰਡਤ।
ਸੋ ਸੂਰਾ ਸੋ ਦਾਨਾ। ਸਾਧ ਸੰਗ ਜਿਨ ਹਰ ਹਰ ਜਪਿਓ, ਨਾਨਕ ਸੋ ਪਰਵਾਨਾ।
ਨਾਨਕ ਸੇ ਪਰਵਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।